ਮੇਰਾ ਨਾਮ ਭਾਜੀ ਰਵੀ ਕੁਮਾਰ ਹੈ।
ਹੂੰ ਤੇ ਕਿ- ਇੱਥੇ ਗੱਡੀ ਖੜੀ ਤੁਹਾਡੀ ਖੜੀ ਸੀ?
ਜੀ ਭਾਜੀ, ਬਿਲਕੁਲ।
ਹੂੰ।
ਇਹ ਮੇਰੇ ਵੱਡੇ ਬ੍ਰਦਰ ਸ਼ਸ਼ੀ ਕੁਮਾਰ ਜੀ, ਸ਼ਸ਼ੀ ਸ਼ਾਇਦ ਹੈ ਉਹਨਾਂ ਦਾ ਨਾਮ।
ਹੂੰ
ਉਹ ਬਕਾਇਦਾ ਸਿੰਗਰ ਨੇ, ਹਨਾ, ਸੂਫੀ ਗਾਇਕ ਹੈ, ਨਾਲੇ ਮਾਤਾ ਰਾਣੀ ਦੇ ਜਗਰਾਤੇ ਕਰਦੇ।
ਹੂੰ। ਹੂੰ। ਹੂੰ
ਇਹ ਮਾੜਾ ਮੋਟਾ ਆਪਣਾ ਰੋਟੀ ਦਾ ਮਸਲਾ ਹਨਾ ਲਈ ਫਿਰਦੇ ਆ।
ਹੂੰ ਹੂੰ
ਬਹੁਤ ਇੱਕ ਅਸੀਂ ਮਿਡਲ ਕਲਾਸ ਫੈਮਿਲੀ ਤੋਂ ਆ।
ਹੂੰ ਰਾਤੀ ਕਿੰਨੇ ਵਜੇ ਖੜੀ ਕੀਤੀ ਸੀ ਗੱਡੀ ਇੱਥੇ?
ਸਾਡੀ ਗੱਡੀ ਇੱਥੇ ਭਾਜੀ, ਸਾਡੀ ਇੱਥੇ ਪਿਛਲੇ ਪੰਦਰਾਂ ਸਾਲ ਤੋਂ ਗੱਡੀਆਂ ਖੜੀਆਂ ਰਹਿੰਦੀਆਂ।
ਹੂੰ।
ਪ- ਪਹਿਲਾਂ ਸਾਡੇ ਕੋਲ ਆਲਟੋ ਸੀ, ਫਿਰ ਉਸ ਤੋਂ ਬਾਅਦ ਸਵਿਫਟ ਸੀ।
ਹੂੰ।
ਹੁਣ ਮਾੜਾ ਮੋਟਾ ਮਿਹਨਤ ਕਰਕੇ ਅਸੀਂ ਇਹ ਗੱਡੀ ਲਈ, ਨਵੀਂ ਬ੍ਰੈਂਡ ਨਿਊ ਕਢਾਈ ਸੀ।
ਹੂੰ ਹੂੰ ਹੂੰ
ਪਿਛਲੇ ਕੁਛ ਇਹ ਤੇ ਸਾਡੇ ਚਾਰ ਪੰਜ ਸਾਲ ਹੋ ਗਏ ਗੱਡੀ ਇੱਥੇ ਹੀ ਲੱਗੀ ਰਹਿੰਦੀ ਆ।
ਹੂੰ
ਪਿਛਲੇ ਕੁਛ ਦਿਨਾਂ ਤੋਂ ਜਦੋਂ ਦੇ ਇਲੈਕਸ਼ਨ ਖਤਮ ਹੋਏ, ਉਦੋਂ ਦੀ ਪਤਾ ਨਹੀਂ ਅਸੀਂ ਕਿਸੇ ਨੂੰ ਕੀ ਕਹਿਤਾ, ਕੀ ਨਹੀਂ ਕੀਤਾ, ਝਾੜੂ ਨੂੰ ਵੋਟ ਪਾਤੀ।
ਹੂੰ। ਹੂੰ।
ਝਾੜੂ ਦੀ ਵੋਟ ਜਿਹੜੀ ਉਹ ਕਿਸੇ ਨੂੰ ਪਚੀ ਨਹੀਂ, ਜਾਂ ਕੀ ਹੋਇਆ ਕੀ ਨਹੀਂ, ਸਾਡੇ ਨਾਲ ਕਿਸੇ ਨੇ ਕੀ ਦੁਸ਼ਮਣੀ ਕੱਢੀ, ਅਸੀਂ ਕਿਸੇ ਦਾ ਨਾਮ ਨਹੀਂ ਲੈਣ ਦੇ।
ਹੂੰ। ਹੂੰ।
ਪਤਾ ਵੀ ਆ ਸਾਨੂੰ, ਸਾਨੂੰ ਸਾਰਾ ਕੁਝ, ਮਤਲਬ ਸ਼ੱਕ ਵੀ ਆ, ਅਸੀਂ ਫੇਰ ਵੀ ਕਲੀਅਰ ਨਹੀਂ ਇਸ ਗੱਲ ਨੂੰ ਕਰਦੇ। ਕਿਉਂ? ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਪੁਲਿਸ ਦੀ ਜੋ ਕਾਰਵਾਈ ਬਣਦੀ ਆ ਪੁਲਿਸ ਕਰੇ ਪਹਿਲਾਂ, ਬੰਦੇ ਕਲੀਅਰ ਹੋਣ, ਉਸ ਤੋਂ ਬਾਅਦ ਜੋ ਕਾਰਵਾਈ ਬਣਦੀ ਆ ਉਹ ਕਰਾਂਗੇ।
ਹੂੰ ਹੂੰ। ਤੁਸੀਂ ਤੁਸੀਂ ਰਾਤ ਨੂੰ ਕਿੰਨੇ ਵਜੇ ਕਿੰਨੇ ਵਜੇ ਖੜੀ ਕੀਤੀ ਹੈ?
ਝਾੜੂ ਦਾ ਕੀ ਕਹਿੰਦੇ
ਕਿੰਨੇ ਵਜੇ ਖੜੀ ਕੀਤੀ ਇੱਥੇ ਗੱਡੀ?
ਭਾਜੀ, ਸਾਡੀ ਗੱਡੀ ਇੱਥੇ ਹੀ ਰਹਿੰਦੀ ਖੜੀ।
ਕੱਲ ਲੈ ਕੇ ਵੀ ਗਏ ਸੀ ਕਿਤੇ?
ਨਹੀਂ, ਕਿਤੇ ਨਹੀਂ ਲੈ ਗਿਆ।
ਅੱਛਾ।
ਇੱਕ ਇੱਕ ਦੋ ਦੋ ਤਿੰਨ ਤਿੰਨ ਦਿਨ ਸਾਡੀ ਗੱਡੀ ਖੜੀ ਰਹਿੰਦੀ ਆ।
ਅੱਛਾ।
ਬਕਾਇਦਾ ਕਿਸੇ ਨੇ ਪੂਰੀ ਪਲੈਨਿੰਗ ਕੀਤੀ, ਇੱਥੋਂ ਲਾਗੇ ਚਾਗੇ ਕਿਸੇ ਨੇ ਪਲੈਨਿੰਗ ਕੀਤੀ ਤੇ ਲਾਗੇ ਚਾਗੇ ਸਾਰਾ ਵੇਖਿਆ ਕਿ ਇਹ ਗੱਡੀ ਖੜੀ ਰਹਿੰਦੀ ਆ, ਕਿੰਨੇ ਵਜੇ ਖੜੀ ਰਹਿੰਦੀ ਆ ਹਨਾ, ਤੇ ਕਿੰਨੇ ਵਜੇ ਖੜੀ ਰਹਿੰਦੀ ਆ, ਤੇ ਇਹ ਸਾਰੇ ਮਹੱਲੇ ਵਾਲੇ ਕਿੰਨੇ ਵਜੇ ਸੌ ਜਾਂਦੇ ਆ, ਕੀ ਗੱਲਬਾਤ ਆ ਹਨਾ।
ਅੱਛਾ। ਹੂੰ ਹੂੰ ਤੇ ਤੁਹਾਨੂੰ ਕਿਸ ਸਮੇਂ ਪਤਾ ਲੱਗਾ ਕਿ ਸਾਡੀ ਗੱਡੀ ਨੂੰ ਇੱਦਾਂ ਹੋ ਗਿਆ?
ਭਾਜੀ ਪੂਰੇ ਦੋ ਵੱਜ ਕੇ ਚਾਰ ਮਿੰਟ ਤੇ ਹਨਾ ਇਹ ਗੱਡੀ ਉਹਨਾਂ ਨੇ ਪਹਿਲਾਂ ਇੱਥੋਂ ਪਿਛਲਾ ਸ਼ੀਸ਼ਾ ਤੋੜਿਆ, ਉਸ ਤੋਂ ਬਾਅਦ ਬਕਾਇਦਾ ਨਾਲ ਪੈਟਰੋਲ ਦੀ ਬੋਤਲ ਲੈ ਕੇ ਆਏ।
ਹੂੰ। ਹੂੰ।
ਆਹ ਦੇਖੋ,
ਹੂੰ। ਅੱਛਾ, ਪੈਟਰੋਲ ਦੀ ਬੋਤਲ ਵੀ ਵਿੱਚ ਹੀ ਹੈ।
ਆਹ ਦੇਖੋ ਭਾਜੀ, ਤੁਸੀਂ ਆਪ ਸਮੈਲ ਕਰਕੇ ਦੇਖੋ। ਆਹ ਡੱਬੀ ਵੀ ਇੱਥੋਂ ਲੱਭੀ ਸਾਨੂੰ, ਆਹ ਪੈਟਰੋਲ ਦੀ ਬੋਤਲ ਵੀ ਲੱਭੀ।
ਹੂੰ
ਝਾੜੂ ਪੈਟਰੋਲ ਭਾਜੀ ਇੱਕ ਮਿੰਟ ਪਲੀਜ਼ ਪਲੀਜ਼।
ਕਿਸੇ ਕਿਸੇ ਦੀ ਰੰਜਿਸ਼ ਰੰਜਿਸ਼ ਵੀ ਹੈ? ਕਿਸੇ ਦੀ ਰੰਜਿਸ਼ ਵੀ ਹੈ ਤੁਹਾਡੀ ਕਿਸੇ ਨਾਲ ਰੰਜਿਸ਼ ਵੀ?
ਨਹੀਂ ਨਹੀਂ ਭਾਜੀ, ਸਾਡੀ ਕਿਸੇ ਨਾਲ ਰੰਜਿਸ਼ ਨਹੀਂ ਆ, ਅਸੀਂ ਕਲਾਕਾਰ ਬੰਦੇ।
ਹੂੰ। ਫਿਰ ਕਾਰਨ ਕੀ ਸਮਝਦੇ ਹੋ ਇਸ ਚੀਜ਼ ਦਾ?
ਕਾਰਨ ਭਾਜੀ ਪਤਾ ਨਹੀਂ ਸਾਨੂੰ ਲੱਗਣ ਦੇ, ਹਜੇ ਤੱਕ ਕਲੀਅਰ ਹੀ ਨਹੀਂ ਹੋਣ ਦਿਆ ਕਿ ਕੀ ਵਜ੍ਹਾ ਇਸ ਗੱਲ ਦੀ, ਸਾਨੂੰ ਪਤਾ ਹੀ ਨਹੀਂ ਲੱਗਣ ਦਿਆ।
ਹੂੰ। ਕੋਈ ਸੀਸੀਟੀਵੀ ਵਗੈਰਾ ਆਈ ਪੂਰੀ ਮੌਕੇ ਦੀ?
ਸੀਸੀਟੀਵੀ ਆਈ ਭਾਜੀ ਮੌਕੇ ਤੇ, ਉਹਦੇ ਵਿੱਚ ਭਾਜੀ ਇੱਕ ਐਕਟਿਵਾ ਤੇ ਇੱਕ ਬਾਈਕ ਆ, ਦੋ ਦੋ ਜਾਣੇ, ਦੋਵੇਂ ਜਾਣੇ ਉਹਨਾਂ ਤੇ ਸਵਾਰ ਆ, ਚਾਰ ਜਾਣੇ ਟੋਟਲ।
ਉਹਦੇ ਵਿੱਚ ਕੀ ਦਿਖਦਾ ਪਿਆ? ਹੂੰ। ਹੂੰ। ਮਤਲਬ ਚਾਰ ਜਣੇ ਆ ਰਹੇ।
ਇਧਰੋਂ ਦੀ ਆਏ, ਇਧਰੋਂ ਦੀ ਆ ਕੇ ਦੋ ਜਣਿਆਂ ਨੇ ਵਾਹੀਕਲ ਆਪਣੇ ਸਟਾਰਟ, ਭਾਜੀ ਬੇਨਕਾਬ ਬੇਝਿਜਕ ਬੇਝਿਜਕ ਬੇਨਕਾਬ ਬਿਨਾਂ ਡਰ ਤੋਂ ਆਏ।
ਹੂੰ ਨਕਾ ਨਕਾਬ ਨਕੂਬ ਬੰਨੇ ਮੂੰਹ? ਹੂੰ
ਇਧਰੋਂ ਆ ਕੇ ਉਹਨਾਂ ਨੇ ਆਪਣੇ ਵਾਹੀਕਲ ਉੱਥੇ ਲਾਏ, ਸਟਾਰਟ ਕਰਕੇ ਰੱਖੇ ਕਿ ਭੱਜਣਾ ਪੈਣਾ ਜਾਂ ਕੀ ਕਰਨਾ ਪੈਣਾ। ਦੋਵਾਂ ਜਣਿਆਂ ਨੇ ਉੱਥੇ ਵਾਹੀਕਲ ਸਟਾਰਟ ਕੀਤੇ। ਉਹ ਜਿਹੜਾ ਕੈਮਰਾ ਲੱਗਾ, ਹਜੇ ਇਹ ਕੈਮਰੇ ਦੀ ਸਾਨੂੰ ਫੋਟੋਜ਼ ਨਹੀਂ ਮਿਲ ਰਹੀ ਕਿਉਂਕਿ ਇਹ ਗਰਾਊਂਡ ਬੰਦ ਹੈ ਹਜੇ।
ਹੂੰ।
ਇਸ ਕੈਮਰੇ ਤੋਂ ਕਲੀਅਰ ਹੋਏਗਾ ਜੀ, ਮੈਂ ਤੁਹਾਨੂੰ ਦਿਖਾਉਂਦਾ।
ਦਿਖਾ ਸਕਦੇ ਹੋ ਇੱਕ ਵੀਡੀਓ ਜਿਹੜੀ ਹੈ ਸੀਸੀਟੀਵੀ, ਦਿਖਾਇਓ ਜਰਾ।
ਇਸ ਕੈਮਰੇ ਤੋਂ ਸਾਨੂੰ ਕਲੀਅਰ ਹੋਏਗਾ ਕਿ ਕੀ ਆ ਕੀ ਨਹੀਂ ਆ,
ਹੂੰ।
ਹਜੇ ਸਾਰਾ ਸੌ ਕੈਮਰਾ ਪਿਆ ਉਹਦੇ ਵਿੱਚ ਆ ਹੀ ਜਾਣਾ।
ਜਿੱਦਾਂ ਵੀ ਆ। ਉਹ ਕੈਮਰੇ ਦਾ ਸਾਨੂੰ ਜਿੱਦਾਂ ਪਤਾ ਲੱਗਦਾ ਭਾਜੀ, ਦੋ ਜਣਿਆਂ ਨੇ ਵਾਹੀਕਲ ਉੱਥੇ ਰੱਖੇ ਆਪਣੇ ਸਟਾਰਟ, ਦੋ ਜਣੇ ਆਏ, ਉਹਨਾਂ ਨੇ ਬਕਾਇਦਾ।
ਮਤਲਬ ਮਿਹਨਤ ਦੀ ਕਮਾਈ ਤੁਹਾਡੀ ਹੁਣ ਪਾਣੀ ਹੋ ਗਈ, ਖਤਮ ਹੋ ਗਈ।
ਭਾਜੀ ਤੁਸੀਂ ਪਲੀਜ਼, ਮੈਂ ਕਹਿੰਦਾ ਇੱਕ ਵਾਰੀ ਦਿਖਾਓ ਇਹਨਾਂ ਨੂੰ ਪਾਣੀ।
ਹੂੰ ਹੂੰ
ਆਹ ਦੇਖੋ ਤੁਸੀਂ, ਇਹ ਇਦਾਂ ਕਰੀਦਾ? ਸ਼ਹਿਰ ਦੇ ਵਿੱਚ ਇਹ ਕੰਮ ਹੋ ਰਿਹਾ।
ਹੂੰ
ਕੀ ਸਰਕਾਰ ਤੋਂ ਅਸੀਂ ਕੀ ਉਮੀਦ ਰੱਖਾਂਗੇ?
ਪੁਲਿਸ ਸੱਦੀ ਤੁਸੀਂ ਮੌਕੇ ਤੇ ਹੁਣ?
ਭਾਜੀ, ਮੌਕੇ ਤੇ ਅਸੀਂ ਪੁਲਿਸ ਨੂੰ ਰਿਪੋਰਟ ਕਰਕੇ ਆਏ, ਪੁਲਿਸ ਆਈ ਵੀ, ਪੁਲਿਸ ਨੇ ਬਕਾਇਦਾ ਸਾਰਾ ਕੁਝ ਜਾਂਚ ਕੀਤਾ ਇਹਦਾ।
ਹੂੰ ਹੂੰ
ਪੁਲਿਸ ਨੇ ਜੋ ਸੀਸੀਟੀਵੀ ਜਿਹੜੇ ਰਾਹ 'ਚ ਅਸੀਂ ਦੱਸੇ ਸੀ, ਜਿਹੜੇ ਖੁਲਵਾ ਸਕਦੇ ਸੀ ਉਸ ਟਾਈਮ, ਉਹ ਵੀ ਚੈੱਕ ਕੀਤੇ।
ਹੂੰ ਤੇ ਗਏ ਕਿੱਧਰ ਨੂੰ ਆ?
ਭਾਜੀ, ਇਧਰੋਂ ਆਏ ਉਹ, ਇਧਰੋਂ ਮੇਨ ਰੋਡ ਨੂੰ ਗਏ, ਮੇਨ ਰੋਡ ਨੂੰ ਗਏ, ਮੇਨ ਰੋਡ ਨੂੰ ਗਏ
ਗਏ ਕਿੱਧਰ? ਮਤਲਬ ਮੇਨ ਰੋਡ ਨੂੰ ਚੱਲ ਗਏ। ਹੂੰ ਤੇ ਕੋਈ ਸੀਸੀਟੀਵੀ ਦਿਖਾ ਦਿਓ ਇੱਕ ਵਾਰ।
ਜੀ। ਮੈਂ।